ਕੀ ਨਾਮ ਹੈ?
ਕਿਰਨਦੀਪ ਕੌਰ।
ਕਿਰਨ, ਜਦੋਂ ਕੱਲ ਜਦੋਂ ਫੇਰ ਇੱਕ ਵਾਰੀ ਗ੍ਰਨੇਡ ਹਮਲਾ ਹੋਇਆ ਚੰਡੀਗੜ੍ਹ ਦੇ, ਹੈਪੀ ਦਾ ਨਾਂ ਇੱਕ ਵਾਰੀ ਫੇਰ ਜੁੜਿਆ, ਪੁਲਿਸ ਆਈ ਸੀ?
ਐਨ ਆਈ ਸਟਾਫ ਆਇਆ ਸੀ, ਰਮਦਾਸ ਦੀ ਵੀ ਪੁਲਿਸ ਆਈ ਸੀ ਅਤੇ ਮੈਂ ਗੁਰਦੁਆਰਾ ਸਾਹਿਬ ਗਈ, ਮੈਂ ਘਰੇ ਆਈ ਅਤੇ ਫੋਟੋ ਕਲਿੱਕ ਕਰਨ ਲੱਗ ਪਏ ਘਰ ਦੀਆਂ ਅਤੇ ਮੈਂ ਅੰਦਰ ਐਕਟੀਵਾ ਲਾਉਂਦੀ ਪਈ ਅਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਅੰਕਲ ਫੋਟੋਆਂ ਕਿਉਂ ਕਲਿੱਕ ਕਰਦੇ?
ਹੂੰ ਹੂੰ
ਗਾੜੀਓ ਮੇਰੇ ਨਾਲ ਬਹਿਸਣ ਡੈ ਪਏ, ਬੜਾ ਜ਼ਿਆਦਾ ਬਹਿਸੇ।
ਹੂੰ
ਫਿਰ ਮੈਂ ਵੀ ਬੋਲ ਪਈ ਕਿ ਤੁਸੀਂ ਕਿਉਂ ਇੱਦਾਂ ਬੋਲਦੇ ਪਏ ਮੇਰੇ ਗਾੜੀ? ਅਤੇ ਫਿਰ ਉਹਨਾਂ ਫਟਾਫਟ ਗੱਡੀ ਸਟਾਰਟ ਕੀਤੀ, ਫੋਟੋਆਂ ਖਿੱਚ ਕੇ ਲੈ ਗਏ ਅਤੇ ਚਲ ਗਏ।
ਹੂੰ ਹੂੰ ਰਿਸ਼ਤੇਦਾਰਾਂ ਨੂੰ ਤੰਗ ਪਰੇਸ਼ਾਨ ਕਰਦੀ ਹੈ ਪੁਲਿਸ?
ਰਿਸ਼ਤੇਦਾਰਾਂ ਨੂੰ ਬਹੁਤ ਜ਼ਿਆਦਾ ਤੰਗ ਕਰਦੇ ਨੇ। ਰਿਸ਼ਤੇਦਾਰਾਂ ਨੂੰ ਫਿਰ ਇੰਨੇ ਕਹਿੰਦੇ ਆ ਦੋ ਹਜ਼ਾਰ ਦੇ ਦਿਓ, ਪੰਜ ਹਜ਼ਾਰ ਦੇ ਦਿਓ, ਜੇ ਤੁਸੀਂ ਸਾਨੂੰ ਨਾ ਨਾ ਦਿੱਤੇ, ਫੋਨ ਵੀ ਉਹਨਾਂ ਦੇ ਲੈ ਗਏ, ਜੇ ਤੁਸੀਂ ਸਾਨੂੰ ਪੈਸੇ ਨਾ ਦਿੱਤੇ ਤੁਹਾਡੇ 'ਤੇ ਆਹ ਵਾਲਾ ਪਰਚਾ ਕਰ ਦਾਂਗੇ, ਤੁਹਾਡੇ ਅਕਾਊਂਟ ਸੀਲ ਕਰ ਦਾਂਗੇ, ਤੁਹਾਡਾ ਆਉਣਾ ਜਾਣਾ ਇਹੋ ਜਿਹਾ ਬੰਦ ਕਰ ਦਾਂਗੇ ਜੇ ਸਾਡੇ ਪੈਸੇ ਨਾ ਭਰੇ।
ਹੂੰ ਹੂੰ
ਫਿਰ ਰਿਸ਼ਤੇਦਾਰ ਤੰਗ ਹੋਏ, ਸਾਨੂੰ ਫੋਨ ਕਰ ਕਰਕੇ ਕਹਿਣਗੇ ਵੀ ਤੁਹਾਡੇ ਮੁੰਡੇ ਕਰਕੇ ਸਾਨੂੰ ਤੰਗ ਕਰਦੇ ਪਏ ਆ, ਸਾਡੇ ਕੋਲ ਪੈਸੇ ਮੰਗਦੇ, ਇੰਨੇ ਪੈਸੇ ਮੰਗਦੇ, ਓਨੇ ਮੰਗਦੇ ਆ। ਫੋਨ ਵੀ ਰਿਸ਼ਤੇਦਾਰਾਂ ਸਾਰਿਆਂ ਦੇ ਲੈ ਗਏ, ਕਿਸੇ ਰਿਸ਼ਤੇਦਾਰਾਂ ਦੇ ਤਾਂ ਪਾਸਪੋਰਟ ਵੀ ਖੜ੍ਹੇ ਆ, ਅਕਾਊਂਟਾਂ ਦੇ ਵੀ ਸਾਰਾ ਕੁਛ ਖੜ੍ਹਿਆ ਕਿ ਹੈਪੀ ਪੈਸੇ ਨਾ ਪਾ ਸਕੇ। ਸਾਡੇ ਅਕਾਊਂਟ ਸਾਰੇ ਫਰੀਜ਼ ਕੀਤੇ ਆ ਅਤੇ ਅਸੀਂ ਨਾਨੇ ਦੀ ਵੀ ਜਿਹੜੀ ਵੀ ਜਿਹੜੇ ਨਾਨੇ ਕੋਲ ਪੈਸੇ ਲੈਂਦੇ ਉਹੀ ਮਾਵਾਂ ਧੀਆਂ ਬਸ ਵਰਤਦੀਆਂ।
ਹੂੰ
ਇਹਨਾਂ ਫਰੀਜ਼ ਕਰ ਦਿੱਤੇ, ਕੋਈ ਪੈਸਾ ਨਾ ਆਉਂਦਾ ਨਾ ਜਾਂਦਾ।
ਹੂੰ ਪਰੇਸ਼ਾਨੀ, ਦਿੱਕਤ ਕਿੰਨੀ ਕੁ ਹੁੰਦੀ ਹੈ ਹੈਪੀ ਦਾ ਨਾਂ ਜਦੋਂ ਜੁੜਦਾ ਤਾਂ ਫਿਰ
ਬਹੁ ਬਹੁਤ ਜ਼ਿਆਦਾ ਹੁੰਦੀ ਹੈ। ਇੱਥੇ ਪੁਲਿਸ ਆ ਜਾਂਦੀ ਆ, ਅੰਦਰਾਂ 'ਚ ਵੜਨ ਤੱਕ ਜਾਂਦੇ ਨੇ, ਫਿਰ ਬਾਰੀਆਂ ਫੋਲਣ ਡਹਿ ਪੈਂਦੇ ਨੇ ਬਿਨਾਂ ਪਰਮਿਸ਼ਨ ਤੋਂ, ਨਾ ਲੇਡੀ ਕੋਂਸਟੇਬਲ ਨਾਲ ਹੁੰਦੀ ਆ, ਬਸ ਆਪ ਹੁੰਦੇ ਆ ਸਾਰੇ ਅਤੇ ਬਾਰੀਆਂ ਫੋਲਣ ਤੱਕ ਪੂਰਾ ਬਾਰੀਆਂ ਫੋਲਦੇ ਨੇ।
ਹੂੰ
ਜਿੱਥੇ ਫਿਰ ਮੇਰੀ ਫਾਈਲ ਵਗੈਰਾ ਲੱਗੀ ਸੀ ਜਲੰਧਰ, ਉਹਨਾਂ ਕੋਲ ਗਏ, ਉਹਨਾਂ ਫਿਰ ਮੈਨੂੰ ਦੱਸਿਆ ਕਿ ਕਿਰਨ ਤੇਰੀ ਅਸੀਂ ਫਾਈਲ ਲਾਈ, ਇੱਦਾਂ ਕੀਤਾ ਸੀ, ਸਾਡੇ ਕੋਲ ਲੱਖ ਲੱਖ ਰੁਪਈਆ ਮੰਗਿਆ ਵਾ ਵੀ ਸਾਨੂੰ ਪੈਸੇ ਦਿਓ, ਨਹੀਂ ਤਾਂ ਤੁਹਾਡੇ 'ਤੇ ਵੀ ਅਸੀਂ ਕਾਰਵਾਈਆਂ ਕਰਾਂਗੇ ਜੇ ਪੈਸੇ ਨਾ ਭਰੇ।
ਹੂੰ
ਕਹਿੰਦੇ ਫਿਰ ਅਸੀਂ ਪੈਸੇ ਭਰੇ ਅਤੇ ਫਿਰ ਸਾਡਾ ਖਹਿੜਾ ਛੱਡਿਆ।
ਹੂੰ
ਪੁਲਿਸ ਨੇ ਪੈਸਾ ਸਾਡੇ ਕੋਲ ਬਹੁਤ ਜ਼ਿਆਦਾ ਲਿਆ।
ਮਤਲਬ ਕੁੱਲ ਮਿਲਾ ਕੇ ਕਾਫੀ ਪਰੇਸ਼ਾਨੀ ਜਿਹੜੀ ਹੈ ਉਹ ਹੈਪੀ ਪੈਦਾ ਕਰਦੀ ਹੈ।
ਬੜੀ ਜ਼ਿਆਦਾ ਪਰੇਸ਼ਾਨੀ ਹੈ। ਸਾਡੇ ਕੋਲ ਪੈਸਾ ਤਾਂ ਨਹੀਂ ਮੰਗਦੇ ਕਿ ਇਹ ਦੱਸ ਨਾ ਦੇਣ, ਨਾਲੇ ਸਾਡੇ ਕੋਲ ਪੈਸੇ ਹੈ ਨਹੀਂ, ਸਾਡੇ ਕੋਲ ਤਾਂ ਇਸ ਲਈ ਨਹੀਂ ਮੰਗਦੇ ਹੋਣੇ।
ਹੂੰ
ਕਰਮਪਾਲ ਨੇ।
ਕਰਮਪਾਲ ਜਿਹੜਾ ਹੈ ਉਹਨੇ ਪਹਿਲਾਂ ਤਾਂ ਮੈਨੂੰ ਏਅਰਪੋਰਟ ਤੋਂ ਫੜਿਆ ਸੀ, ਕਰਮਪਾਲ ਐਸ ਐਚ ਓ ਰਮਦਾਸ 'ਚ ਰਿਹਾ ਵਾ, ਇਹ ਏਅਰਪੋਰਟ ਤੋਂ ਫੜਿਆ।
ਕਰਮਪਾਲ ਕੌਣ ਹੈ? ਅੱਛਾ।
ਪਾਸਪੋਰਟ ਵੀ ਉਹਦੇ ਕੋਲ ਆ, ਮਦਰ ਦਾ ਪਾਸਪੋਰਟ ਵੀ ਉਹਦੇ ਕੋਲ ਆ। ਮਦਰ ਨੂੰ ਵੀ ਕਹਿੰਦੇ ਸੀ ਜੇ ਤੂੰ ਆਪਣਾ ਪਾਸਪੋਰਟ ਨਾ ਦਿੱਤਾ ਅਸੀਂ ਤੇਰੀ ਕੁੜੀ ਨੂੰ ਨਹੀਂ ਛੱਡਣਾ।
ਹੂੰ
ਫਿਰ ਮਦਰ ਨੇ ਵੀ ਉੱਥੇ ਪਾਸਪੋਰਟ ਦਿੱਤਾ, ਫਿਰ ਮੈਨੂੰ ਇਹਨਾਂ ਛੱਡਿਆ।
ਹੂੰ। ਹਾਂਜੀ, ਕੀ ਨਾਮ ਹੈ ਤੁਹਾਡਾ?
ਭਿੰਦਰ ਕੌਰ।
ਤੇ ਹੈਪੀ ਤੇ ਇੱਕ ਵਾਰ ਫੇਰ ਇਲਜ਼ਾਮ ਲੱਗਾ ਕਿ ਜਿਹੜਾ ਚੰਡੀਗੜ੍ਹ ਦੇ ਵਿੱਚ ਗ੍ਰਨੇਡ ਹਮਲਾ ਹੋਇਆ, ਹੈਪੀ ਪਾਸ਼ੀਆ ਵੱਲੋਂ ਜਿਹੜਾ ਕਰਵਾਇਆ ਗਿਆ, ਉਹੀ ਇਸ ਹਮਲੇ ਦਾ ਮਾਸਟਰਮਾਈਂਡ ਹੈ।
ਇਹ ਸਾਨੂੰ ਨਹੀਂ ਜੇ ਕੋਈ ਵੀ ਪਤਾ, ਐਵੇਂ ਕਹੀਏ, ਕੋਈ ਪਤਾ ਨਹੀਂ।
ਜਦੋਂ ਵੀ ਜਦੋਂ ਪੰਜਾਬ ਦੇ ਵਿੱਚ ਕੋਈ ਹੂੰ
ਪਰ ਰਿਸ਼ਤੇਦਾਰ ਨੂੰ ਸਾਡੇ ਨੂੰ ਬਹੁਤ ਤੰਗ ਕਰ ਰਹੀ ਹੈ ਪੁਲਿਸ ਇਸ ਟਾਈਮ 'ਤੇ।
ਹੂੰ ਹਾਂ
ਪੈਸੇ ਵੀ ਲੈਂਦੇ ਨੇ। ਸਾਡੇ ਪਿੰਡ ਵਾਲਿਆਂ ਕੋਲ ਵੀ ਇੱਦਾਂ ਹੀ ਕਰਦੇ ਆ ਅਤੇ ਰਿਸ਼ਤੇਦਾਰਾਂ ਕੋਲ ਵੀ ਇੱਦਾਂ ਹੀ ਕਰਦੇ।
ਅੱਛਾ, ਜਿਹੜੀ ਪੁਲਿਸ ਆਉਂਦੀ ਹੈ ਉਹ ਪਿੰਡ ਵਾਲਿਆਂ ਕੋਲ ਪੈਸੇ ਲੈ ਕੇ ਦਿੰਦੀ ਤੇ ਰਿਸ਼ਤੇਦਾਰਾਂ ਕੋਲੋਂ ਵੀ?
ਹੂੰ। ਸਾਡੇ ਪਿੰਡ ਵਾਲਿਆਂ ਕੋਲ ਨਹੀਂ ਲਏ, ਰਿਸ਼ਤੇਦਾਰਾਂ ਕੋਲ ਲਏ ਆ।
ਕਿਉਂ ਪੈਸੇ ਕਿਉਂ ਮੰਗਦੇ ਹੋ ਉਹਨਾਂ ਕੋਲੋਂ?
ਕਹਿੰਦੇ ਅਸੀਂ ਪਰਚਾ ਤੁਹਾਡੇ 'ਤੇ ਫਲਾਣ ਕਰ ਦੇਣਾ, ਢੀਂਗ ਕਰ ਦੇਣਾ, ਤੁਹਾਡੇ
ਹੂੰ
ਜੇ ਪੈਸੇ ਨਾ
ਖਾਤਿਆਂ ਨੂੰ ਐਉਂ ਕਰ ਦੇਣਾ।
ਹੂੰ
ਹੂੰ
ਜੇ ਪੈਸੇ ਨਾ ਭਰੇ।
ਹੂੰ ਕਿੰਨਾ ਚਿਰ ਹੋ ਗਿਆ ਹੈਪੀ ਨੂੰ ਅਮਰੀਕਾ ਗਏ ਹੋਏ?
ਹੂੰ। ਉਹਨੂੰ ਹੋ ਗਏ ਤਿੰਨ ਕੁ ਸਾਲ ਹੋ ਗਏ ਅਮਰੀਕਾ ਗਏ।
ਅੱਛਾ, ਤਾਂ ਜਿਵੇਂ ਹੁਣ ਗ੍ਰਨੇਡ ਹਮਲਾ ਹੋਇਆ, ਇੱਕ ਵਾਰ ਫਿਰ ਉਹਦਾ ਨਾਮ ਜੁੜਿਆ।
ਹੂੰ।
ਇੱਥੋਂ ਦੇ ਰਹਿਣ ਵਾਲਾ ਇੱਕ ਨੌਜਵਾਨ ਜਿਸ ਨੂੰ ਗ੍ਰਿਫਤਾਰ ਕੀਤਾ ਗਿਆ, ਰੋਹਨ ਮਸੀਹ, ਉਹਨੇ ਵੀ ਦੱਸਿਆ ਕਿ ਹੈਪੀ ਦੇ ਕਹਿਣ ਦੇ ਉੱਤੇ ਉਸ ਵੱਲੋਂ ਘਟਨਾ ਨੂੰ ਅੰਜਾਮ ਦਿੱਤਾ ਗਿਆ।
ਹਾਂਜੀ। ਇਹ ਗੱਲ ਦਾ ਸਾਨੂੰ ਨਹੀਂ ਜੇ ਪਤਾ, ਐਵੇਂ ਕਹੀਏ। ਨਾ ਨਾ ਉੱਦਣ ਦੀ ਹੈਪੀ ਨਾਲ ਗੱਲ ਹੀ ਹੋਈ ਸਾਡੀ।
ਪਹਿਲਾਂ ਇੰਗਲੈਂਡ ਰਿਹਾ, ਦੁਬਈ ਵੀ ਰਿਹਾ, ਉਦੋਂ ਕੋਈ ਕੇਸ ਹੈ ਸੀ ਹੈਪੀ ਦੇ?
ਨਾ, ਕੋਈ ਨਹੀਂ,
ਕਦੀ ਪੁਲਿਸ ਆਈ ਸੀ ਘਰੇ?
ਨਹੀਂ।
ਨਾ ਕੋਈ ਕੇਸ ਨਹੀਂ।
ਹੂੰ
ਨਾ, ਘਰੇ ਰਿਹਾ। ਹੂੰ।
ਕਿਹੜੀ ਗੱਲ ਕਰਕੇ ਦ- ਜਿਹੜਾ ਹੈਪੀ ਦਾ ਨਾਂ ਪਹਿਲੀ ਵਾਰੀ ਆਇਆ, ਪਹਿਲੀ ਵਾਰੀ ਪੁਲਿਸ ਆਈ?
ਪਹਿਲੀ ਵਾਰੀ ਕਹਿੰਦੇ ਅਸੀਂ ਪੰਦਰਾਂ ਅਗਸਤ ਕਰਕੇ ਆਏ ਹਾਂ ਪੁਲਿਸ।
ਪੁਲਿਸ ਜਦੋਂ ਪਹਿਲੀ ਵਾਰ ਆਈ।
ਹੂੰ। ਜਦੋਂ ਕੈਮਰੇ ਖੜੇ ਲਾ ਕੇ, ਉਦੋਂ ਕਹਿੰਦੇ ਆਪਾਂ ਪੰਦਰਾਂ ਅਗਸਤ ਕਰਕੇ ਆਏ ਹਾਂ।
ਹੂੰ
ਸਾਡੇ ਕੋਲ ਆਈਆਂ ਨੇ ਚਾਰ ਪੰਜ ਗੱਡੀਆਂ, ਫਿਰ ਚਾਰ ਪੰਜ ਹੀ ਮੇਰੇ ਸਹੁਰੇ ਗਈਆਂ ਇੱਦਾਂ ਹੀ ਗੱਡੀਆਂ ਉਹਦੇ ਪਿੰਡ।
ਹੂੰ ਹੂੰ ਹੂੰ
ਅਤੇ ਇੱਦਾਂ ਕਰਕੇ ਅਤੇ ਉੱਥੇ ਵੀ ਤਿੰਨ ਚਾਰ ਘੰਟੇ ਰਹੇ। ਸਾਰਿਆਂ ਦੇ ਨਾਂ ਪੁੱਛੇ, ਮੇਰੇ ਪਤਿਓਰਿਆਂ ਦੇ ਵੀ, ਸਾਰਿਆਂ ਦੇ। ਉਹਨਾਂ ਨੂੰ ਵੀ ਖੜਦੇ ਫੜ ਫੜ ਕੇ, ਉਹਨਾਂ ਦਾ ਕੀ ਕਸੂਰ ਆ?
ਹੁਣ ਜਿਹੜਾ ਇਹ ਚੰਡੀਗੜ੍ਹ ਜਿਹੜਾ ਗ੍ਰਨੇਡ ਹਮਲਾ, ਉਸ ਤੋਂ ਬਾਅਦ ਪੁਲਿਸ ਆਈ ਘਰੇ ਇੱਥੇ?
ਹਾਂ, ਆਈ, ਪਰਸੋਂ I.
ਐਨ ਆਰ I Staff ਆਇਆ ਪੁਲਿਸ।
ਹੂੰ
ਸਟਾਫ ਆਇਆ।
ਅੱਛਾ, ਤੇ ਕੀ ਪੁੱਛਗਿੱਛ ਕੀਤੀ ਤੁਹਾਡੇ ਕੋਲੋਂ, ਕੀ ਗੱਲਬਾਤ?
ਹੂੰ, ਆਈ ਪੁਲਿਸ। ਮੈਂ ਤਾਂ ਘਰ ਨਹੀਂ, ਇਹੋ ਬੇਟੀ ਇਕੱਲੀ ਘਰ। ਹੂੰ।